ਅੱਜ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ ਦੀ ਸੂਬਾ ਪੱਧਰੀ ਮੀਟਿੰਗ ਸੂਬਾਈ ਆਗੂਆਂ ਦੀ ਭਰਵੀਂ ਸ਼ਮੂਲੀਅਤ ਦੇ ਨਾਲ ਈਸੜੂ ਭਵਨ ਲੁਧਿਆਣਾ ਵਿਖੇ ਹੋਈ ਹੈ। ਕਮੇਟੀ ਵੱਲੋਂ ਇਹ ਤੈਅ ਕੀਤਾ ਗਿਆ ਕਿ ਜਿਵੇਂ ਪਹਿਲਾਂ ਸੰਘਰਸ਼ ਚੱਲ ਰਹੇ ਨੇ, ਸੀਪੀਐਫ ਕਰਮਚਾਰੀ ਯੂਨੀਅਨ ਤੇ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਯੂਨੀਅਨ, ਆਉਣ ਵਾਲਾ ਦੋ ਹਜ਼ਾਰ ਛੱਬੀ ਜਿਹੜਾ ਏ, ਇਹ ਸ਼ੁਰੂਆਤ ਹੋ ਚੁੱਕੀ ਹੈ। ਇਹ ਸੰਘਰਸ਼ ਪੰਜਾਬ ਦੇ ਦੋ ਲੱਖ ਮੁਲਾਜ਼ਮ ਕਰੋ ਜਾਂ ਮਰੋ ਦੀ ਨੀਤੀ ਤੇ ਚੱਲਣਗੇ, ਕਿਉਂਕਿ ਇਸ ਵੇਲੇ ਜੋ ਹਾਲਾਤ ਨੇ nps ਕਰਮਚਾਰੀ ਦੇ, ਜਿੱਥੇ ਉਹਦੇ ਅੱਗੇ ਖੂਹ ਹੈ, ਪਿੱਛੇ ਖਾਈ ਹੈ। ਇਸ ਕਰਕੇ ਹੁਣ ਅਸੀਂ ਇਹ ਇਸ ਸੂਬਾ ਕਮੇਟੀ ਦੀ ਸੂਬਾ ਪੱਧਰੀ ਅਸੀਂ ਇਹ ਫੈਸਲੇ ਲਏ ਹੈ ਵੀ ਇਸ ਸਾਲ ਨੌਂ ਮਹੀਨੇ ਜਿਹੜੇ ਆ ਸੰਘਰਸ਼ਾਂ ਦੇ ਨਾਂ ਕਰਨ ਜਾ ਰਹੇ ਆ। ਇਹ ਸੰਘਰਸ਼ ਜਿਹੜੇ ਆ, ਮੈਂ ਸਾਰੇ ਪੰਜਾਬ ਦੇ ਦੋ ਲੱਖ ਕਰਮਚਾਰੀਆਂ ਨੂੰ ਅਪੀਲ ਕਰਦਾ ਕਿ ਹੁਣ ਘਰਾਂ ਵਿੱਚ ਬਹਿਣ ਦਾ ਮੌਸਮ ਨਹੀਂ। ਮੌਸਮ ਆਣਗੇ, ਸਰਦੀਆਂ ਦੇ ਵੀ ਆਣਗੇ, ਗਰਮੀਆਂ ਦੇ ਵੀ ਆਣਗੇ, ਬਰਸਾਤਾਂ ਦੇ ਵੀ ਆਣਗੇ। ਤੈਅ ਅਸੀਂ ਕਰਨਾ ਆ ਕਿ ਸਾਡਾ ਭਵਿੱਖ ਜਿਹੜਾ ਏ ਉਹ nps 'ਚ ਹੈ ਜਾਂ ਪੁਰਾਣੀ ਪੈਨਸ਼ਨ 'ਚ ਹੈ। ਅਸੀਂ ਸ਼ੁਰੂ ਤੋਂ ਲਗਾਤਾਰ ਪਿਛਲੇ ਬਾਰਾਂ ਸਾਲਾਂ ਤੋਂ ਇਹ ਮੰਗ ਕਰਦੇ ਆ ਰਹੇ ਹਾਂ, ਸਾਨੂੰ ਇੱਕ ਇੱਕ ਸਿਵਲ ਸਿਵਲ ਸੇਵਾ ਨਿਯਮ ਉੱਨੀ ਸੌ ਬਹੱਤਰ ਦੇ ਅਨੁਸਾਰ ਪੁਰਾਣੀ ਪੈਨਸ਼ਨ ਚਾਹੀਦੀ ਹੈ। ਸਰਕਾਰ ਜੋ ਮਰਜ਼ੀ ਐਲਾਨ ਕਰਦੀ ਰਹੇ, ਅਸੀਂ ਆਪਣੇ ਮੰਗ ਤੋਂ ਪਿੱਛੇ ਹਟਣ ਨੂੰ ਤਿਆਰ ਨਹੀਂ। ਮੈਂ ਪੰਜਾਬ ਦੇ ਦੋ ਲੱਖ ਮੁਲਾਜ਼ਮਾਂ ਨੂੰ ਅਪੀਲ ਕਰਦਾ ਕਿ ਇਕਜੁੱਟ ਹੋ ਕੇ ਜੋ ਵੀ ਸਾਡਾ ਸਾਂਝੇ ਸੰਘਰਸ਼ ਦਾ ਸੁਨੇਹਾ ਦਿੱਤਾ ਜਾਏਗਾ, ਉਹਦੇ ਲਈ ਤਿਆਰ ਬਰ ਤਿਆਰ ਰਹੋ, ਕਿਉਂਕਿ ਛੇਤੀ ਹੀ ਅਸੀਂ ਇਸ ਮੁੱਦੇ ਤੇ ਸਰਕਾਰ ਨੂੰ ਹਰ ਪਾਸੋਂ ਘੇਰਨ ਜਾ ਰਹੇ ਹਾਂ ਔਰ ਉਹਦੇ ਲਈ ਰਣਨੀਤੀ ਤਿਆਰ ਕਰ ਲਈ ਗਈ ਹੈ, ਉਹਦੇ ਲਈ ਤਿਆਰੀ ਕਰ ਲਈ ਗਈ ਹੈ। ਬਲਾਕ ਪੱਧਰ ਤੱਕ ਯੂਨਿਟ ਜਿਹੜੇ ਆ ਸਰਗਰਮ ਕੀਤੇ ਜਾਣਗੇ, ਸਕੂਲ ਪੱਧਰ ਤੱਕ ਯੂਨਿਟ ਬਣਾਏ ਜਾਣਗੇ। ਸੋ ਮੈਂ ਸਮੂਹ nps ਕਰਮਚਾਰੀ ਔਰ ਪੂਰੇ ਪੰਜਾਬ 'ਚ ਔਰ ਖਾਸ ਕਰਕੇ ਸਰਕਾਰ ਨੂੰ ਚੇਤਾਵਨੀ ਦਿੰਦਾ ਬਈ ਉਹਨਾਂ ਕੋਲ ਸਿਰਫ ਹੁਣ ਥੋੜਾ ਹੀ ਸਮਾਂ ਹੈ। ਜੇ ਪੁਰਾਣੀ ਪੈਨਸ਼ਨ ਬਹਾਲ ਨਹੀਂ ਕੀਤੀ ਤਾਂ ਇਹੀ ਜਿਹੜੇ ਪੰਜਾਬ ਦੇ ਕਰਮਚਾਰੀ ਜਿਹੜੇ ਸੱਤਾ ਵਿੱਚ ਲਿਆਉਣ ਵਾਲੇ ਸਨ, ਇਹ ਸੱਤਾ ਤੋਂ ਬਾਹਰ ਕਰਨ ਨੂੰ ਵੀ ਕੋਈ ਸਮਾਂ ਨਹੀਂ ਲਗਾਣਗੇ। ਸੋ ਹੁਣ ਸਰਕਾਰ ਨੇ ਤੈਅ ਕਰਨਾ ਕਿ ਉਹਨੇ ਆਉਣ ਵਾਲੇ ਸਮੇਂ 'ਚ ਸੱਤਾ 'ਚ ਰਹਿਣਾ ਜਾਂ ਸੱਤਾ ਤੋਂ ਬਾਹਰ ਹੋਣਾ, ਕਿਉਂਕਿ ਆਉਣ ਵਾਲੇ ਜਿਹੜੇ ਨੌਂ ਮਹੀਨੇ ਆ, ਪੰਜਾਬ ਦੇ ਸਮੂਹ nps ਕਰਮਚਾਰੀ ਜਿਹੜੇ ਆ ਉਹ ਕਰੋ ਜਾਂ ਮਰੋ ਦੀ ਨੀਤੀ ਤੇ ਚੱਲਣ ਨੂੰ ਤਿਆਰ ਹੋ ਗਏ ਆ। ਹੁਣ ਜੇ ਪੈਨਸ਼ਨ ਨਹੀਂ ਤਾਂ ਜਿਹੜਾ ਸਾਨੂੰ ਵੀ ਕੋਈ ਚੈਨ ਨਹੀਂ ਦੀ ਰਣਨੀਤੀ ਤੇ ਚੱਲਣਗੇ। ਸੋ ਮੈਂ ਸਮੂਹ ਪੰਜਾਬ ਦੇ ਦੋ ਲੱਖ ਕਰਮਚਾਰੀ ਨੂੰ ਅਪੀਲ ਹੈ ਤੇ ਸਰਕਾਰ ਨੂੰ ਚੇਤਾਵਨੀ ਹੈ ਕਿ ਹੁਣ ਉਹਨੇ ਤੈਅ ਕਰਨਾ ਕਿ ਪੰਜਾਬ ਦੇ ਦੋ ਲੱਖ ਕਰਮਚਾਰੀਆਂ ਨੂੰ ਸੜਕਾਂ ਤੇ ਰੋਜ਼ ਦੇਖਣਾ ਜਾਂ ਉਹਨਾਂ ਦੀ ਪੁਰਾਣੀ ਪੈਨਸ਼ਨ, ਜਿਹੜਾ ਉਹਨਾਂ ਨੇ ਚੋਣ ਵਾਅਦਾ ਕੀਤਾ ਸੀ, ਗਰੰਟੀ ਦਿੱਤੀ ਸੀਗੀ, ਉਹਨੂੰ ਪੂਰਾ ਕਰਨਾ, ਕਿਉਂਕਿ ਵਾਅਦੇ ਸਰਕਾਰ ਨੇ ਵੱਡੇ ਵੱਡੇ ਕੀਤੇ ਆ। ਚਾਰ ਸਾਲ ਬਾਅਦ ਵੀ ਅੱਜ ਜਿਹੜਾ ਅਸੀਂ ਸਮੂਹ ਕਰਮਚਾਰੀ ਪੈਨਸ਼ਨ ਵਿਹੂਣੇ ਰਿਟਾਇਰ ਹੋ ਰਹੇ ਆ, ਕੋਈ ਹਜ਼ਾਰ ਪੈਨਸ਼ਨ ਲੈ ਰਿਹਾ, ਕੋਈ ਬਾਰਾਂ ਸੌ ਪੈਨਸ਼ਨ ਲੈ ਰਿਹਾ। ਸੋ ਇਸ ਕਰਕੇ ਸਾਡੇ ਕੋਲ ਲੜਨ ਤੋਂ ਸਿਵਾਏ ਹੋਰ ਕੋਈ ਵੀ ਲੜਨ- ਰਸਤਾ ਨਹੀਂ, ਸੰਘਰਸ਼ ਤੋਂ ਸਿਵਾਏ ਹੋਰ ਕੋਈ ਨਹੀਂ ਰਾਹ ਬਚਦਾ। ਸੋ ਇਸ ਕਰਕੇ ਮੈਂ ਅਪੀਲ ਕਰਦਾ ਬਈ ਹੁਣ ਨੌਂ ਮਹੀਨੇ ਜਿਹੜੇ ਆ, ਸਿਰਫ ਅਸੀਂ ਸੂਬਾ ਕਮੇਟੀ ਨੇ ਐਲਾਨ ਕੀਤਾ ਅੱਜ ਵੀ ਸੰਘਰਸ਼ ਦੇ ਨਾਂ ਕਰਾਂਗੇ ਔਰ ਜਲਦੀ ਹੀ ਇਹਦੇ ਸੰਬੰਧੀ ਤੁਹਾਨੂੰ ਸੋਸ਼ਲ ਮੀਡੀਆ ਤੇ ਜਿੰਨੇ ਵੀ ਪ੍ਰੋਗਰਾਮ ਹੈ, ਉਹ ਸਾਰੇ ਮਿਲ ਜਾਣਗੇ। ਇਹਨਾਂ ਸ਼ਬਦਾਂ ਨਾਲ ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ।
ਪੁਰਾਣੀ ਪੈਨਸ਼ਨ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।